ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਲੱਗੇ ਆ ਕਿ ਜੋ ਪੰਦਰਾਂ ਤਰੀਕ ਨੂੰ, ਪੰਦਰਾਂ ਅਕਤੂਬਰ ਨੂੰ ਐਲਾਨ ਹੋ ਚੁੱਕਾ ਹੈ ਸਰਪੰਚੀ ਦਾ, ਕਿਉਂਕਿ ਸਰਕਾਰ ਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਐਲਾਨ ਕਰ ਦਿੱਤਾ, ਸਮਾਂ ਬਹੁਤ ਘੱਟ ਹੈ। ਪਰ ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਤੁਸੀਂ ਮੈਂਬਰ ਜਾਂ ਸਰਪੰਚ ਚੁਣਨੇ ਆ, ਬੜੀ ਸੋਚ, ਇਹ ਤੁਹਾਡੀ ਮੱਤ ਆ, ਮੱਤ ਦਾ ਦਾਨ ਉਦੋਂ ਕਰਿਓ, ਪਹਿਲਾਂ ਵੇਖੋ ਆਪਣੀ ਮੱਤ ਨੂੰ ਕਿ ਉਹ ਨਾ ਹੋਵੇ ਕਿ ਤੁਸੀਂ ਇਹੋ ਜਿਹਾ ਸਰਪੰਚ ਚੁਣ ਲਓ ਜਿਹੜਾ ਤੁਸੀਂ ਮੋਹਰ ਲਵਾਉਣ ਵਾਸਤੇ ਵੀ ਤਰਸਦੇ ਰਹੋ। ਸਰਪੰਚ ਉਹ ਲੱਭਿਓ, ਉਸ ਚੁਣਿਓ ਜਿਹੜਾ ਤੁਹਾਡੇ ਕੰਮ ਆਉਣ ਵਾਲਾ। ਉਹ ਨਾ ਹੋਵੇ ਕਿ ਸਰਪੰਚ ਦਾ ਫੋਨ ਅੱਠ ਵਜੇ ਬੰਦ ਹੋ ਜੇ ਤੇ ਸਵੇਰੇ ਨੌਂ ਵਜੇ ਖੁੱਲੇ, ਉਦੋਂ ਤੱਕ ਤੁਹਾਡੇ ਪੁਲਿਸ ਨੇ ਚੱਡੇ ਪਾੜੇ ਹੋਣ। ਇਸ ਕਰਕੇ ਮੇਰੀ ਬੇਨਤੀ ਕੀਤੀ ਜਾਂਦੀ ਕਿ ਜਿਹੜਾ ਮੈਂਬਰ ਚੁਣਨਾ ਵਾ, ਉਹ ਵੀ ਬੜਾ ਸੋਚ ਸਮਝ ਕੇ ਚੁਣਿਓ। ਮੈਂਬਰ ਇਹੋ ਜਿਹਾ ਨਾ ਅੱਜ ਚੁਣ ਲਿਓ ਕਿ ਕੱਲ੍ਹ ਨੂੰ ਤੁਹਾਡੇ ਤੇ ਦੁੱਖ ਤਕਲੀਫ ਪਵੇ ਤੇ ਸਭ ਤੋਂ ਪਹਿਲਾਂ ਕਵੇ ਜੀ ਗੱਡੀ ਕਰੋ। ਪਤਾ ਨਹੀਂ ਤੁਸੀਂ ਵਿਆਜੀ ਪੈਸੇ ਫੜਨੇ, ਕਿਸ਼ਤਾਂ ਵਾਲਿਆਂ ਕੋਲ ਫੜ ਕੇ ਤੇ ਫੇਰ ਜਾ ਕੇ ਤੁਸੀਂ ਗੱਡੀ ਕਰਨੀ ਆ। ਤੇ ਇਹ ਨਾ ਹੋਵੇ ਫੈਸਲਾ ਕਰਾਉਣ ਤੋਂ ਬਾਅਦ ਆ ਕਵੇ ਕਿ ਮੈਨੂੰ ਤੇ ਪੈਗ ਦਾਰੂ ਦੀ ਬੋਤਲ ਲੈ ਕੇ ਦਿਓ, ਮੀਟ ਲੈ ਕੇ ਦਿਓ, ਜਿਹੜਾ ਤੁਹਾਡੇ ਆਉਂਦਿਆਂ ਪੰਜ ਹਜ਼ਾਰ ਦੇ ਥੱਲੇ ਲਾ ਜੇ। ਅੱਜ ਮੇਰੇ ਭੈਣ ਭਰਾਓ, ਬੜੀ ਸੋਚ ਤੇ ਸਮਝ ਨਾਲ ਆਪਣਾ ਮੈਂਬਰ ਉਹ ਚੁਣਿਓ। ਅੱਜ ਇਹਨਾਂ ਨੇ ਤੁਹਾਡੇ ਤਰਲੇ ਕੱਢਣੇ ਆ, ਪਰ ਪੰਜ ਸਾਲ ਇਹਨਾਂ ਲੋਕਾਂ ਨੇ ਤੁਹਾਡੇ ਤਰਲੇ ਕਢਾਉਣੇ ਆ। ਅੱਜ ਇਹਨਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਪੰਜ ਸਾਲ ਇਹਨਾਂ ਤੁਹਾਡੇ ਕੋਲੋਂ ਸਤਿ ਸ਼੍ਰੀ ਅਕਾਲ ਬੁਲਵਾਉਣੀਆਂ ਵਾ। ਮੇਰੇ ਕਹਿਣ ਦਾ ਮਤਲਬ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰਪੰਚ ਚੁਣਨਾ, ਉਹਦੇ ਅੱਗੇ ਪਹਿਲਾ ਮੁੱਦਾ ਰੱਖ ਦਿਓ ਕਿ ਤੇਰਾ ਪਿੰਡ ਦੇ ਵਿੱਚ ਦਫ਼ਤਰ ਹੋਣਾ ਚਾਹੀਦਾ ਵਾ, ਜਿਹੜੇ ਦਫ਼ਤਰ ਦੇ ਵਿੱਚ ਤੇਰਾ ਟਾਈਮ ਹੋਣਾ ਚਾਹੀਦਾ ਕਿ ਇੰਨੇ ਤੋਂ ਇੰਨੇ ਤੂੰ ਬਹਿਣਾ ਵਾ, ਉਹ ਟਾਈਮ ਦੇ ਵਿੱਚ ਤੂੰ ਰੋਟੀ ਖਾਧੀ ਨਹੀਂ ਖਾਧੀ, ਆਪਣੇ ਟੇਬਲ ਦੇ ਉੱਤੇ ਰੋਟੀ ਖਾ। ਇਹ ਗੋਇੰਦਵਾਲ ਦੇ ਸਰਪੰਚ ਦੀ ਗੱਲ ਆ। ਪਿੰਡ ਗੋਇੰਦਵਾਲ ਸਾਹਿਬ ਦੇ ਵਿੱਚ, ਗੁਰੂ ਦੀ ਨਗਰੀ ਦੇ ਵਿੱਚ ਸਰਪੰਚ ਵੇਖਿਆ, ਟੈਂਕੀ ਦੇ ਉੱਤੇ ਨੇ ਸਾਰਾ ਦਫ਼ਤਰ ਬਣਾਇਆ, ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਬਹਿੰਦਾ, ਲੋਕਾਂ ਦੇ ਕੰਮ ਤਾਂ ਸਾਰੇ। ਇਸ ਕਰਕੇ ਇਹ ਨਾ ਹੋਵੇ ਕਿ ਤੁਸੀਂ ਇਹੋ ਜਿਹਾ ਸਰਪੰਚ ਚੁਣ ਲਓ, ਤੁਸੀਂ ਥੱਲੇ ਵੇਖੀ ਜਾਓ ਤੇ ਉੱਤੇ ਉਹ ਖਲੋਤਾ ਕਹਦੇ ਵੀ ਮਤਲਬ ਇੱਥੇ ਤੇ ਸਰਪੰਚ ਹੈ ਹੀ ਨਹੀਂ ਆ। ਸਰਪੰਚ ਚੁਣਨਾ ਉਹ ਚੁਣਿਓ ਜਿਹੜਾ ਤੁਹਾਡੇ ਦਫ਼ਤਰ ਦੇ ਵਿੱਚ ਤੁਹਾਡੇ ਅੱਟੇ ਟਾਈਮ ਤੇ ਕੰਮ ਕਰਨ ਵਾਲਾ ਹੋਵੇ, ਜਿਹੜਾ ਚਾਰ ਘੰਟੇ ਤੁਹਾਡੇ ਲਈ ਟਾਈਮ ਕੱਢ ਸਕੇ ਕਿ ਇੰਨੇ ਵਜੇ ਸਰਪੰਚ ਨੇ ਆਉਣਾ ਵਾ, ਉਹਦਾ ਦਫ਼ਤਰ ਹੋਵੇ। ਮੈਂਬਰ ਉਹ ਚੁਣਿਓ, ਇਹੋ ਜਿਹਾ ਮੈਂਬਰ ਨਾ ਚੁਣ ਕੇ ਬਹਿ ਜਾਓਗੇ ਜਿਹੜਾ ਖੁਦ ਲੋਕਾਂ ਨਾਲ ਲੜਾਈਆਂ ਕਰਦੇ ਹੋਣ, ਲੋਕਾਂ ਦੇ ਪੁਆੜੇ ਪਾਉਂਦੇ ਹੋਣ, ਲੋਕਾਂ ਨਾਲ ਮਤਲਬ ਲੜਾਈਆਂ ਹੋਣ। ਮੈਂਬਰ ਉਹ ਚੁਣਿਓ ਜਿਹੜੇ ਬੰਦੇ ਦਾ ਛਵੀ ਠੀਕ ਆ, ਜਿਹਦਾ ਜਨਤਾ ਦੇ ਵਿੱਚ ਵਕਾਰ ਆ ਕਿ ਠੀਕ ਆ ਭਾਈ, ਇਹਦੇ ਤੇ ਕੋਈ ਇਹੋ ਜਿਹਾ ਇਲਜ਼ਾਮ ਨਹੀਂ ਹੈਗਾ। ਇਹ ਨਾ ਹੋਵੇ ਨਸ਼ਾ ਵੇਚਣ ਵਾਲਾ ਮੈਂਬਰ ਚੁਣ ਲਓ, ਫਿਰ ਤੁਹਾਡੇ ਬੱਚੇ ਤੇ ਕੀ ਬਚਣੇ ਆ। ਅੱਜ ਮੈਂ ਕਈ ਵੀਡੀਓ ਵੇਖੀਆਂ, ਬਣਾਈਆਂ ਵਾ ਸਰਪੰਚਾਂ ਦੀਆਂ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨਸ਼ਾ ਕਿਹੜੇ ਤਰੀਕੇ ਨਾਲ ਬੰਦ ਕਰ ਸਕਦੇ ਹੋ। ਅੱਜ ਆਉਣ ਵਾਲੇ ਸਰਪੰਚਾਂ ਨੂੰ ਇਹ ਗੱਲ ਪੁੱਛੋ ਕੀ ਤੁਸੀਂ ਨਸ਼ੇ ਦੇ ਉੱਤੇ ਮਤਾ ਪਾਓਗੇ ਕਿ ਨਸ਼ਾ ਬੰਦ ਕੀਤਾ ਜਾਵੇ? ਇਹ ਸਾਰੇ ਹੀ ਰਲੇ ਆ। ਇਸ ਕਰਕੇ ਭੈਣੋ ਤੇ ਭਰਾਓ, ਮਾਤਾਵਾਂ, ਬਜ਼ੁਰਗੋ, ਤੁਹਾਡੇ ਅੱਗੇ ਬੇਨਤੀ ਕਿ ਜਿਹੜਾ ਮੈਂਬਰ ਸਰਪੰਚ ਚੁਣਨਾ, ਉਹਦੇ ਉੱਤੇ ਪਹਿਲਾਂ ਰੱਖੋ ਕਿ ਨਸ਼ਾ ਤੇ ਸਾਨੂੰ ਮਿਲਣ ਦਾ ਟਾਈਮ ਤੇਰਾ ਹੋਣਾ ਚਾਹੀਦਾ ਵਾ। ਇਹ ਨਾ ਵੀ ਤੂੰ ਮਹੀਨੇ 'ਚ ਸਾਨੂੰ ਇੱਕ ਵਾਰੀ ਮਿਲੇ ਤੇ ਤੁਸੀਂ ਉਹ ਉੱਤੇ ਖਲੋਤਾ ਹੋਵੇ ਤੇ ਤੁਸੀਂ ਥੱਲੋਂ ਵੇਖੀ ਜਾਓ। ਇਹ ਕੰਮ ਨਾ ਵੀਰਿਓ ਕਰਿਓ। ਉਹਨੂੰ ਕਹ ਤੇਰੇ ਘਰ ਨਹੀਂ ਜਾਣਾ, ਅਸੀਂ ਦਫ਼ਤਰ ਦੇ ਵਿੱਚ ਤੇਰੇ ਇੰਨੇ ਵਜੇ ਤੋਂ ਸਾਨੂੰ ਟਾਈਮ ਲਿਖਦੇ, ਇੱਕ ਵਜੇ ਤੋਂ ਚਾਰ, ਚਾਰ ਤੋਂ ਸੱਤ ਕੰਮ ਹੋਣੇ ਚਾਹੀਦੇ ਆ। ਇਹ ਨਾ ਹੋਵੇ ਸਰਪੰਚ ਇਹੋ ਜਿਹਾ ਲੱਭ ਲਓ ਜਿਹੜਾ ਆਖੇ ਪਹਿਲਾਂ ਬੋਤਲ ਲਿਆ ਕੇ ਤੇ ਫੇਰ ਕੰਮ ਕਰਦੇ ਤੁਹਾਡੇ ਫੈਸਲੇ ਕਰਾ ਕੇ। ਇੰਨੀਆਂ ਗੱਲਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਮੇਂ ਸਮੇਂ ਸਿਰ।